ਦੋਸਤੋ, ਐਵੇਂ ਦੇ ਫੈਂਸੀ ਸੀਟ ਕਵਰ ਬਣਾਉਣ ਵਾਸਤੇ, ਜਿਵੇਂ ਆ ਜੌਂਡੀਅਰ ਦਾ ਆ, ਸਵਰਾਜ ਦਾ, ਤੇ ਤੁਸੀਂ ਬਾਈ ਬੱਬੂ ਨਾਲ ਗੱਲ ਕਰ ਸਕਦੇ ਹੋ। ਐਵੇਂ ਦੇ ਫੈਂਸੀ ਕਵਰ ਤੁਹਾਨੂੰ ਆਨਲਾਈਨ ਤੁਹਾਡੇ ਘਰੇ ਪਹੁੰਚ ਜਾਣਗੇ। ਤੇ ਬਾਈ ਬੱਬੂ, ਆਪਣਾ ਕਿੱਥੇ ਦੁਕਾਨ ਆ?
ਆਪਣੀ ਜੀ ਸ਼ੰਕਰ ਮਾਰਕੀਟ ਅਬੋਹਰ।
ਅੱਛਾ।
ਸੁਨੀਲ ਸੁਧੀਰ ਸਿਨੇਮਾ ਸੀ ਜਿੱਥੇ ਪੁਰਾਣਾ ਜੀ, ਉਹਦੇ ਪਿਛਲੇ ਗੇਟ ਤੇ ਦਕਸ਼ ਬੈਗ ਦੇ ਨਾਮ ਤੋਂ ਦੁਕਾਨ ਹੈ ਜੀ।
ਤੇ ਦੋਸਤੋ, ਐਵੇਂ ਦੇ ਮਤਲਬ ਕਿ ਟਰੈਕਟਰ ਦੇ ਕਵਰ ਜਾਂ ਕਾਰਾਂ ਦੇ ਕਵਰ ਜਾਂ ਕਿਸੇ ਵੀ ਵੱਡੀ ਮਸ਼ੀਨਰੀ ਦੇ ਕਵਰ ਵੀ ਬਾਈ ਬੱਬੂ ਬਣਾਉਂਦਾ।
ਹਾਂਜੀ
ਤੇ ਬਾਈ ਬੱਬੂ ਨੂੰ ਤੁਸੀਂ ਫੋਨ ਕਰ ਸਕਦੇ ਹੋ, ਜਿਹੜਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੇ ਆਪਦੀ ਕੋਈ ਵੀ ਚੀਜ਼ ਤੁਸੀਂ ਬੁੱਕ ਕਰਵਾ ਸਕਦੇ ਹੋ। ਆ ਸਵਰਾਜ ਵਾਲੇ ਦੇਖੋ ਤੁਸੀਂ, ਮੈਂ ਕਹਿੰਦਾ ਵੀ ਵੱਟ ਕੱਢ ਰੱਖੇ ਸਵਰਾਜ ਦੀ ਸੀਟ ਦੇ ਕਵਰ ਦੇ। ਬਾਈ, ਆਨਲਾਈਨ ਪਹੁੰਚਾ ਦਿੰਦੇ ਹੋ?
ਹਾਂਜੀ ਹਾਂਜੀ ਬਾਈ ਜੀ, ਪੰਜਾਬ, ਹਰਿਆਣਾ, ਰਾਜਸਥਾਨ।
ਠੀਕ ਆ। ਪੰਜਾਬ, ਹਰਿਆਣਾ, ਰਾਜਸਥਾਨ ਵਾਲਿਓ, ਦੇਖ ਲਓ ਸਵਰਾਜ ਦੇ ਕਵਰ, ਇੱਧਰ ਜੌਨ ਡੀਅਰ ਦੇ ਆਪਣੇ ਚੜਾਇਆ ਹੈ, ਇੱਧਰ ਟਰੈਕਟਰ ਦਾ ਕਵਰ ਦੇਖ ਲਓ। ਤੇ ਬਾਈ ਬੱਬੂ ਨੂੰ ਫੁੱਲ ਸਪੋਰਟ ਕਰੋ, ਆਨਲਾਈਨ ਆਰਡਰ ਕਰੋ। ਤੇ ਇਹਨਾਂ ਦੀ ਫੁੱਲ ਵਾਰੰਟੀ, ਜੇ 1 ਸਾਲ ਦੇ ਵਿੱਚ ਇਹ ਖਰਾਬ ਹੋ ਜੇ, ਮਤਲਬ ਕਿ ਲੈਦਰ ਖਰਾਬ ਹੋ ਜੇ, ਰਿਪਲੇਸ ਕਰਕੇ ਦਓਗੇ?
ਹਾਂਜੀ ਬਾਈ, ਹਾਂਜੀ ਬਾਈ, ਨਵਾਂ ਪੀਸ ਦੇਵਾਂਗੇ ਬਾਈ, ਕਿਉਂਕਿ ਉਹ ਮਾੜੇ ਕੱਪੜੇ 'ਚ ਬਣਦਾ ਨਹੀਂ, ਇੰਪੋਰਟਡ ਕੱਪੜੇ 'ਚ ਹੀ ਬਣਦਾ ਜੀ, ਐਵੇਂ।
ਬਿਲਕੁਲ ਨਵਾਂ ਪੀਸ। ਹੂੰ ਹੂੰ।